ਜੀਵਨ ਮੁਕਤ ਵਿਸਰੈ ਭਗਵੰਤ। ਸ਼ਲੋਕ। ਸਾਧ ਕੇ ਬਚਨ ਅਮਲੀਕ ਲਾਲ ਇਹ ਰਤਨ। ਸੁਨਤ ਕਮਾਵਤ ਹੋਤ ਉਦਾਰ, ਆਪ ਤਰਹਿ ਲੋਕਹਿ ਨਿਸਤਾਰ। ਸਫਲ ਜੀਵਨ ਸਫਲਤਾ ਕਾ ਨਾਨਕ ਉਦਰੇ ਤਿਨ ਕੈ ਸਾਥੇ। ਸਭ ਤੇ ਊਚ ਪਾਈ ਅਸਥਾਨ, ਬਹੁਰ ਨ ਹੋਵੈ ਆਵਨ ਜਾਨ। ਪ੍ਰਗਾਸ ਸਭ ਕੈ ਮਧ ਸਗਲ ਤੇ ਉਦਾਸ, ਸੁੰਦਰ ਚਾਤੁਰ ਤਤ ਕਾ ਬੇਤਾ। ਸਮਦਰਸੀ ਨਾਮ ਨਿਰਮਲ ਤਾ ਕੇ ਕਰਮ ਸਭ ਤੇ ਊਚ ਤਾ ਕੀ।
ਹਾਂਜੀ। ਮੈਂ ਵੀ ਕਰ ਲੈਂਦਾ।
ਤੁਸੀਂ ਪਹਿਲਾਂ
ਹਾਂਜੀ, ਓਕੇ।
ਬੂਟ ਵੀ ਲਾਉਣੇ ਕਰਦੇ ਨੇ।
ਆਪ ਬੂਟ ਲਾ ਕੇ ਉੱਤੇ ਹੀ ਆਉਣਾ ਸੀ ਉਹਨਾਂ ਨੇ।
ਤੇ ਮੈਂ ਨਹੀਂ ਕੁਛ ਕਿਹਾ।
ਹਾਂਜੀ।
ਇਸ ਤਰ੍ਹਾਂ ਰਹੀ ਆ ਜੀ।
ਬੜਾ ਕੁਝ ਹੁੰਦਾ ਹੈ। ਗੁਰੂ ਰਾਮਦਾਸ ਮਹਾਰਾਜ ਦੇ ਸਮੇਂ ਦੀ ਗੱਲ ਹੈ।
ਹਾਂਜੀ, ਇੱਕ ਵਾਰੀ ਸਾਰੇ ਜਣੇ ਦੇਖਿਓ ਜੀ।
ਇੱਕ ਮਿੰਟ।
ਆ ਦੇਖਿਓ। ਵੀਡੀਓ ਕਰ ਲਾ ਪਹਿਲਾਂ ਆ ਕੇ।
ਇੱਕ ਮਿੰਟ ਰੁਕਿਓ ਜੀ, ਰੁਕਿਓ ਇੱਕ ਮਿੰਟ ਇੱਥੇ। ਯੈਸ ਪਲੀਜ਼, ਇੱਕ ਵਾਰ ਫੇਰ ਦੁਬਾਰਾ। ਯੈਸ, ਸਾਹਮਣੇ ਦੇਖਿਓ ਇਸ ਕੈਮਰੇ। ਹਾਂਜੀ ਹਾਂਜੀ ਹਾਂਜੀ, ਇੱਥੇ ਦੇਖਿਓ ਜੀ, ਸਾਰੇ ਇੱਥੇ ਦੇਖਿਓ। ਯੈਸ, ਇੱਕ ਮਿੰਟ ਜੀ ਰੁਕਿਓ ਇੱਥੇ, ਇੱਕ ਮਿੰਟ ਰੁਕਿਓ ਇੱਥੇ ਜੀ, ਰੁਕਿਓ ਜਰਾ, ਰੁਕਿਓ ਜੀ ਇੱਥੇ।
ਦੋ ਕੰਮ ਕਦੇ ਨਹੀਂ ਹੁੰਦੇ।
ਭਾਜੀ, ਇੱਕ ਬੰਦਾ ਹੋਰ ਆਉਂਦਾ ਸ਼ਾਹ ਜੀ। ਕਰ ਲਈਏ ਫੋਟੋ ਜੀ ਇੱਕ ਆਪਾਂ ਜਦ ਤੱਕ? ਹਾਂਜੀ, ਠੀਕ ਹੈ ਜੀ। ਇੱਥੇ ਦੇਖਿਓ ਜੀ, ਇੱਕ ਮਿੰਟ ਰੁਕਿਓ ਜੀ। ਇੱਥੇ ਸਾਹਮਣੇ ਦੇਖਿਓ ਫੇਰ। ਠੀਕ ਹੈ ਜੀ, ਇੱਥੇ ਦੇਖਿਓ। ਅ ਇੱਕ ਮਿੰਟ ਜੀ ਰੁਕਿਓ ਇੱਥੇ ਜਰਾ ਬਾਬਾ ਜੀ, ਇੱਥੇ ਦੇਖਿਓ ਸਾਹਮਣੇ। ਹਾਂਜੀ, ਇੱਧਰ ਆਓ। ਹਾਂਜੀ ਜੀ, ਇੱਥੇ ਸਾਹਮਣੇ ਦੇਖਿਓ ਜੀ ਇੱਧਰ। ਹਾਂਜੀ ਸਰ, ਥੋੜ੍ਹਾ ਜਿਹਾ ਨਾਲ ਹੋ ਕੇ ਇੱਥੇ ਸਾਹਮਣੇ ਦੇਖਿਓ ਜੀ। ਹਾਂਜੀ, ਇੱਕ ਮਿੰਟ ਸਰ, ਇੱਕ minute sir, wait, yes please.
Khalsa ji Sahib ji, ਬੋਲੋ ਜੀ। ਪਵਿੱਤਰ ਬਾਣੀ ਦਾ ਮੁਖਵਾਕ ਹੈ, ਕਲ ਯੁਗ ਮਹਿ ਕੀਰਤਨ ਪਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਰਾਗੀ ਸਿੰਘਾਂ ਪਾਸੋਂ ਸ਼ਬਦ ਕੀਰਤਨ, ਵਿਚਾਰਾਂ, ਅਰਦਾਸਾਂ, ਬੇਨਤੀਆਂ ਸਤਿਗੁਰ ਸੱਚੇ ਪਾਤਸ਼ਾਹ ਜੀ। ਗੁਰੂ ਕਾ ਲੰਗਰ ਸਜ ਕੇ ਹਾਜ਼ਰ ਹੈ, ਆਪ ਜੀ ਕੋ ਭੋਗ ਲੱਗੇ। ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਸਫਲ ਕਰ ਮਸਤਕ ਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਗੀ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰੇ ਬੈਠੇ ਹਾਂ। ਜਿਵੇਂ ਸਾਡੇ ਸਤਿਕਾਰਯੋਗ ਡਾਕਟਰ ਸਾਹਿਬ ਨੇ ਦੱਸਿਆ।
ਬਹੁਤ ਧੰਨਵਾਦ ਸਰਦਾਰ ਲਾਲੀ ਬਾਜਵਾ ਜੀ ਦਾ, ਜਿਨ੍ਹਾਂ ਨੇ ਪਿਆਰ ਦੇ ਸ਼ਬਦ ਆਖੇ ਹੈ। ਸੋ ਪਰਿਵਾਰ ਵੱਲੋਂ ਉਹਨਾਂ ਨੂੰ ਵੀ ਸਨਮਾਨ ਦੇ ਕੇ ਨਿਵਾਜਿਆ ਜਾਣਾ ਜੀ।
ਬਹੁਤ ਬਹੁਤ ਧੰਨਵਾਦ। ਸੋ ਹੁਣ ਬੇਨਤੀ ਹੈ,
ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਮੇਰੇ ਸਾਹਿਬਾਂ ਦਾ ਫਰਮਾਨ ਹੈ, ਮਾਲਕ ਹੱਥ ਵਡਿਆਈਆਂ, ਜਿਸ ਭਾਵੈ ਤਿਸ ਦੇਹ।
ਬੋਲੇ ਸੋ ਨਿਹਾਲ।
ਆਜੋ ਨਾਲ ਬਾਬਾ।
ਸੋ ਭੈਣ ਜੀ ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਵੀ ਆ ਜਾਣ। ਬੋਲੇ ਸੋ ਨਿਹਾਲ।
ਬਾਬਾ ਜੀ ਨਾਲ ਹੋ ਜੀ ਇੱਥੇ। ਆਜੋ ਜੀ, ਆਜੋ
ਅਮਰੀਤ ਸਿੰਘ ਜੀ ਆ ਜਾਓ ਨਾਲ।
ਆਜੋ ਨਾਲ ਜੀ। ਹਾਂਜੀ ਜੀ, ਇੱਕ ਮਿੰਟ ਰੁਕਿਓ ਇੱਦਾਂ ਜੀ।
ਸਾਰਿਆਂ ਨੂੰ ਬੇਨਤੀ ਹੈ ਮਹਾਰਾਜ ਦੀ ਕਿਰਪਾ। ਸਤਿ ਸ੍ਰੀ ਅਕਾਲ।
ਹਾਂਜੀ, ਆਜੋ ਨਾਲ ਜੀ, ਆਜੋ।
ਸਾਰੇ ਸੇਵਾਦਾਰ ਨਿਹਾਲ ਨਿਹਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹਾਂਜੀ, ਇੱਕ ਮਿੰਟ ਜੀ ਰੁਕਿਓ ਇੱਦਾਂ ਹੀ। ਯੈਸ, ਹਾਂਜੀ,
ਸੋ ਨਿਹਾਲ, ਬੋਲੇ ਸੋ ਨਿਹਾਲ। ਦੇ ਚਰਨਾਂ 'ਚ ਬੇਨਤੀ ਹੈ ਕਿ ਗੁਰੂ ਕੀ ਦੇਗ ਲੈ ਕਰਕੇ।
ਇੱਦਾਂ ਜੀ। ਇੱਕ ਮਿੰਟ ਰੁਕਿਓ ਜੀ ਇੱਦਾਂ ਹੀ। ਹਾਂਜੀ, ਆਓ ਸਰ ਜੀ, ਨਾਲ ਆਜੋ ਸਾਰੇ। ਇੱਥੇ ਦੇਖਿਓ ਇੱਦਾਂ, ਸਾਰੇ ਇੱਧਰ ਦੇਖਿਓ ਜੀ। ਕੈਮਰਾ ਪਿੱਛੇ ਕਰੀਏ ਜਰਾ, ਕੈਮਰੇ ਵਾਲਾ। ਮਹਾ ਜਦੋਂ ਸ਼ਾਰਟ ਕੱਢ ਲਓਗੇ ਮੈਂ ਦੱਸ ਦਿਓ।
ਹੋ ਗਿਆ,
ਸਟੇਟ ਕਰਦਾ ਮੈਂ।
ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਪਣਾ ਛੋਟਾ ਵੀਰ ਸਰਦਾਰ ਅਮਰਜੀਤ ਸਿੰਘ ਹੁਣਾਂ ਦੀ ਰਿਟਾਇਰਮੈਂਟ ਪਾਰਟੀ ਤੇ, ਜੋ ਕਿ ਏਐਸਆਈ ਸਾਹਿਬ ਨੇ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਸਾਰੇ ਆਫੀਸਰ ਸਾਹਿਬਾਨ, ਇਲਾਕੇ ਦੇ ਸਮਾਜ ਸੇਵੀ, ਇਲਾਕੇ ਦੇ ਸਾਰੇ ਜਾਂ ਉਹਨਾਂ ਦੇ ਆਪਣੇ ਰਿਸ਼ਤੇਦਾਰ, ਆਪਾਂ ਸਾਰੇ ਇਕੱਠੇ ਹੋਏ ਆ। ਵਾਹਿਗੁਰੂ ਦਾ ਬਹੁਤ ਵੱਡਾ ਸ਼ੁਕਰਾਨਾ ਆ ਕਿ ਜਦੋਂ ਬੰਦਾ ਐਡੀ ਲੰਬੀ ਸਰਵਿਸ ਕਰਕੇ, ਉਹ ਵੀ ਪੰਜਾਬ ਪੁਲਿਸ ਦੇ ਵਿੱਚ ਬਹੁਤ ਵਧੀਆ ਤਰ੍ਹਾਂ ਰਿਟਾਇਰ ਹੋਏ ਹੋਣ।
ਮੈਂ ਇਹਨਾਂ ਨੂੰ ਬੜੇ ਲੰਬੇ ਸਮੇਂ ਤੋਂ ਅਮਰਜੀਤ ਸਿੰਘ ਉਹਨਾਂ ਨੂੰ ਜਾਣਦਾ ਹਾਂ, ਕਿਉਂਕਿ ਸਾਡਾ ਵੀ ਪੁਰਾਣਾ ਪਿੰਡ ਸੂਸਾ ਅਤੇ ਇਹਨਾਂ ਦਾ ਵੀ ਸੂਸਾ, ਅਤੇ ਬਾਬਾ ਜਵਾਹਰ ਦਾਸ ਉਹਨਾਂ ਦਾ ਬਹੁਤ ਵੱਡੀ ਕਿਰਪਾ ਜਿੱਥੇ ਸਾਰੇ ਇਲਾਕੇ 'ਤੇ ਆ, ਉੱਥੇ ਇਸ ਪਰਿਵਾਰ ਨਾਲ ਸਰਦਾਰ ਅਮਰਜੀਤ ਸਿੰਘ ਹੁਣਾਂ ਨਾਲ ਵੀ ਆ, ਜਿੱਥੇ ਇੱਕ ਬਹੁਤ ਵਧੀਆ ਆਫਿਸਰ ਰਹੇ ਆ, ਬੜੇ ਲੋਕਾਂ ਦੇ ਸਾਰੀਆਂ ਪਾਰਟੀਆਂ ਦਾ ਨੂੰ ਇੱਕ ਪਾਸੇ ਛੱਡ ਕੇ ਵਧੀਆ ਤਰ੍ਹਾਂ ਇਹਨਾਂ ਨੇ ਪੁਲਿਸ ਦੇ ਵਿੱਚ ਕੰਮ ਕੀਤਾ। ਉੱਥੇ ਧਾਰਮਿਕ ਤੌਰ 'ਤੇ ਵੀ ਬਹੁਤ ਮਜ਼ਬੂਤ ਨੇ, ਜਿੱਥੇ ਗੁਰਬਾਣੀ ਦੀ ਗੱਲ ਕਰੀਏ ਜਾਂ ਪੁਰਾਣੇ ਗੁਰੂ ਗ੍ਰੰਥ ਸਾਹਿਬ ਦੀ ਜਾਂ ਪੁਰਾਣੀਆਂ ਸਾਖੀਆਂ ਦੀ ਗੱਲ ਆ, ਮੈਂ ਕਿਉਂਕਿ ਸੁਣੀਆਂ ਇਸ ਕਰਕੇ ਮੈਂ ਗੱਲ ਕਰਦਾ ਹਾਂ ਕਿ ਚੰਗੇ ਰਾਗੀ ਢਾਡੀ ਕਥਾਵਾਚਕ ਵੀ ਉਨੀ ਵਧੀਆ ਤਰ੍ਹਾਂ ਗੁਰਬਾਣੀ ਬਾਰੇ ਗੱਲ ਨਹੀਂ ਕਰਦੇ ਅਤੇ ਜਿੰਨੀ ਸਰਦਾਰ ਅਮਰਜੀਤ ਸਿੰਘ ਹੁਣਾਂ 'ਤੇ ਬਾਬਾ ਜਵਾਹਰ ਦਾਸ ਹੁਣਾਂ ਦੇ ਉਸ ਅਸਥਾਨ ਦਾ, ਗੁਰੂ ਗ੍ਰੰਥ ਸਾਹਿਬ ਦੀ ਇਹਨਾਂ 'ਤੇ ਕਿਰਪਾ ਆ, ਜਿਸ ਵਧੀਆ ਤਰੀਕੇ ਦੇ ਨਾਲ ਇਹ ਉਹ ਸਾਰੀਆਂ ਸਾਖੀਆਂ ਨੂੰ, ਸਾਰੇ ਬਾਣੀ ਨੂੰ ਇਹ ਦੱਸਦੇ ਆ। ਇਸੇ ਕਰਕੇ ਅੱਜ ਮੈਂ ਇਹ ਗੱਲ ਕਹਿ ਸਕਦਾ ਕਿ ਜੇ ਹੁਸ਼ਿਆਰਪੁਰ ਦੇ ਵਿੱਚ ਕਿਉਂਕਿ ਲੰਬੀ ਸੇਵਾ ਕੀਤੀ ਆ, ਹਰੇਕ ਕਿਸੇ ਨੂੰ ਵੀ, ਚਾਹੇ ਕੋਈ ਕਿਸੇ ਵੀ ਪੋਲੀਟਿਕਸ 'ਚ ਕਿਸੇ ਵੀ ਪਾਰਟੀ ਦਾ ਆ, ਕੋਈ ਸਮਾਜ ਸੇਵੀ ਜਥੇਬੰਦੀ ਆ, ਕੋਈ ਹੋਰ ਆ, ਉਹ ਇਹਨਾਂ ਦਾ ਬਹੁਤ ਵੱਡਾ ਮਾਣ ਸਤਿਕਾਰ ਕਰਦੇ ਆ। ਅਤੇ ਇਹ ਵੀ ਸਾਰਿਆਂ ਨੂੰ ਬੜੇ ਪਿਆਰ ਨਾਲ, ਚਾਹੇ ਕੋਈ ਬੱਚਾ ਆ ਚਾਹੇ ਬਜ਼ੁਰਗ ਆ, ਉਹਨੂੰ ਬੜੇ ਪਿਆਰ ਦੇ ਨਾਲ ਇਹਨਾਂ ਨੇ ਇਹ ਪੁਲਿਸ ਦੀ ਜਿਹੜੀ ਨੌਕਰੀ ਆ ਬੜੀ ਵਧੀਆ ਤਰੀਕੇ ਨਾਲ ਇਹਨਾਂ ਨੇ ਕੀਤੀ ਆ।
ਅੱਜ ਬੜਾ ਖੁਸ਼ੀ ਵਾਲਾ ਦਿਨ ਆ, ਖੁਸ਼ੀ ਵਾਲਾ ਸਮਾਂ ਹੈ ਕਿ ਸਾਡੇ ਵੀਰ ਜੀ ਸਰਦਾਰ ਅਮਰਜੀਤ ਸਿੰਘ ਜੀ ਜੋ ਕਿ ਸੇਵਾ ਮੁਕਤ ਹੋਏ ਨੇ ਪੁਲਿਸ ਡਿਪਾਰਟਮੈਂਟ ਤੋਂ, ਤੇ ਮੇਰੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਉਹ ਸਾਡੇ ਪਿੰਡ ਸੂਸਾ ਤੋਂ ਨੇ, ਸਾਡੇ ਵੱਡੇ ਭਰਾ ਨੇ, ਤੇ ਜਿਸ ਤਰ੍ਹਾਂ ਉਹਨਾਂ ਨੇ ਪੂਰੀ ਨੌਕਰੀ ਇਮਾਨਦਾਰੀ ਨਾਲ ਕੀਤੀ, ਬੇਦਾਗ ਨੌਕਰੀ ਕੀਤੀ, ਤੇ ਇਹ ਵੀ ਸਾਡੇ ਲਈ ਇੱਕ ਬੜੀ ਮਾਣ ਵਾਲੀ ਗੱਲ ਆ, ਖੁਸ਼ੀ ਵਾਲੀ ਗੱਲ ਆ। ਤੇ ਅੱਜ ਗੁਰਦੁਆਰਾ ਸਾਹਿਬ ਪੁਲਿਸ ਲਾਈਨ ਇੱਥੇ ਹੁਸ਼ਿਆਰਪੁਰ ਵਿਖੇ ਅਸੀਂ ਪਹੁੰਚੇ ਹਾਂ, ਤੇ ਮੈਂ ਆਈ ਹੋਈ ਸਾਰੀ ਸੰਗਤ ਨੂੰ, ਸਾਰੇ ਇਸ ਤਰ੍ਹਾਂ ਉਹਨਾਂ ਨੂੰ ਜੀ ਆਇਆਂ ਆਖਦਾ ਤੇ ਉਹਨਾਂ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਅਸੀਂ ਗੁਰੂ ਮਹਾਰਾਜ ਦਾ ਆਸਰਾ ਲੈ ਕੇ, ਓਟ ਆਸਰਾ ਲੈ ਕੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਹੁਣ ਅਮਰਜੀਤ ਸਿੰਘ ਜੀ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੇ ਆ। ਤੇ ਮੈਂ ਇਹਨਾਂ ਦੀ ਨਵੀਂ ਜ਼ਿੰਦਗੀ ਸ਼ੁਰੂਆਤ ਲਈ ਸ਼ੁਭ ਇੱਛਾਵਾਂ ਸਾਡੇ ਵੱਲੋਂ, ਤੰਦਰੁਸਤੀ ਦੀ ਅਰਦਾਸ ਕਰਦੇ ਹਾਂ। ਤੇ ਜਿਸ ਤਰ੍ਹਾਂ ਪਹਿਲਾਂ ਵੀ ਨੌਕਰੀ ਦੌਰਾਨ ਵੀ ਇਹ ਕਾਫੀ ਸਮਾਜ ਸੇਵਾ 'ਚ ਹਿੱਸਾ ਲੈਂਦੇ ਸੀਗੇ, ਤੇ ਇਸ ਤਰ੍ਹਾਂ ਹੀ ਇਹਨਾਂ ਦਾ ਜਿਹੜਾ ਅੱਗੇ ਸਮਾਜ ਸੇਵਾ ਦਾ ਜਿਹੜਾ ਕੰਮ ਹੈਗਾ ਅੱਗੇ ਚੱਲਦਾ ਰਹੇ, ਤੇ ਅਸੀਂ ਇਹਨਾਂ ਕੋਲ ਹੋਰ, ਅਸੀਂ ਹੁਣ ਤਾਂ ਚਲੋ ਫ੍ਰੀ ਹੋ ਗਏ ਨੇ, ਤੇ ਅਸੀਂ ਇਹਨਾਂ ਦੀ ਹੋਰ ਸਮਾਜ ਸੇਵਾ 'ਚ ਅਸੀਂ ਆਪਣਾ ਇਹਨਾਂ ਦੀ ਯੋਗਦਾਨ ਅਸੀਂ ਲਵਾਂਗੇ। ਸੋ ਮੈਂ ਇੱਕ ਵਾਰੀ ਫਿਰ ਸਰਦਾਰ ਅਮਰਜੀਤ ਸਿੰਘ ਜੀ, ਇਹਨਾਂ ਦੇ ਪੂਰੇ ਪਰਿਵਾਰ ਨੂੰ ਤੇ ਪਿੰਡ ਵਾਸੀਆਂ ਨੂੰ ਤੇ ਪੂਰੇ ਡਿਪਾਰਟਮੈਂਟ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ ਜੀ।
ਮੈਂ ਸਰਦਾਰ ਅਮਰਜੀਤ ਸਿੰਘ ਸਬ ਇੰਸਪੈਕਟਰ ਚੌਦਾਂ ਗਿਆਰਾਂ ਉਣਾਨਵੇਂ ਨੂੰ ਬਤੌਰ ਕਾਂਸਟੇਬਲ ਪੰਜਾਬ ਪੁਲਿਸ ਵਿੱਚ ਭਰਤੀ ਹੋਇਆ ਸੀ ਅਤੇ ਅੱਜ ਮੈਂ ਪੈਂਤੀ ਸਾਲ ਕੁਝ ਮਹੀਨਿਆਂ ਦੀ ਨੌਕਰੀ ਪੂਰੀ ਕਰਨ ਤੋਂ ਬਾਅਦ ਰਿਟਾਇਰ ਹੋਇਆ ਹਾਂ। ਮੈਂ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਨੌਕਰੀ ਕੀਤੀ ਹੈ। ਇੱਥੇ ਨਹੀਂ, ਬਾਹਰਲੀਆਂ ਸਟੇਟਾਂ ਯੂਪੀ, ਬਿਹਾਰ, ਅਸਾਮ ਵਿੱਚ ਵੀ ਬਤੌਰ ਆਪਣੇ ਕਮਾਂਡੋ ਵਜੋਂ ਡਿਊਟੀ ਕਰਦੇ ਰਹੇ ਹਾਂ। ਡਿਊਟੀ ਦੌਰਾਨ ਅਸੀਂ ਬਹੁਤ ਕੁਝ ਸਿੱਖਿਆ ਹੈ। ਇਸ ਡਿਊਟੀ ਦੌਰਾਨ ਹੀ ਅਸੀਂ ਲੋਕਾਂ ਨਾਲ ਪਿਆਰ ਬਣਾਇਆ ਹੈ। ਬੜੀ ਇਮਾਨਦਾਰੀ ਨਾਲ, ਤਨਦੇਹੀ ਨਾਲ ਡਿਊਟੀ ਕੀਤੀ ਹੈ। ਅਸੀਂ ਮਹਿਕਮੇ ਦੇ ਨਾਲ ਬਹੁਤ ਵੀ ਪਿਆਰ ਖੱਟਿਆ ਹੈ। ਇਸ ਪਿਆਰ ਸਦਕਾ ਲੋਕ ਸਾਨੂੰ ਅੱਜ ਵੀ ਪਿਆਰ ਕਰਦੇ ਹਨ। ਮੈਂ ਤਾਂ ਬਾਕੀ ਮੁਲਾਜ਼ਮਾਂ ਨੂੰ ਵੀ ਇਹ ਰਾਏ ਦਿੰਦਾ ਹਾਂ ਕਿ ਆਪਣੀ ਜਿਹੜੀ ਡਿਊਟੀ ਆ ਇਮਾਨਦਾਰੀ ਨਾਲ ਕਰੋ, ਤਨਦੇਹੀ ਨਾਲ ਕਰੋ, ਲੋਕਾਂ ਨਾਲ ਪਿਆਰ ਬਣਾਓ ਤਾਂ ਜੋ ਲੋਕ ਸਾਨੂੰ ਪਿਆਰ ਕਰਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।